ਕੋਈ ਪਲਟ ਨਹੀਂ ਚੱਲਿਆ ਤੂੰ ਵੈਸੇ। ਲੋ ਜੀ, ਦਿਹਾੜੀਦਾਰ ਆਪਣੀ ਫਿਰ ਡਿਊਟੀ ਤੇ। ਵਿਆਹ ਵਾਲਾ ਪ੍ਰੋਗਰਾਮ ਭੁਗਤ ਗਿਆ, ਹੁਣ ਸਮਾਨ ਘਰੋਂ ਘਰੀ ਪਹੁੰਚਾਉਣ ਦੀ ਜ਼ਿੰਮੇਵਾਰੀ ਸ਼ੁਰੂ। ਜਿਹੜਾ ਗੁਰਦੁਆਰੇ ਤੋਂ ਸਮਾਨ ਲਿਆ ਸੀ, ਉਹ ਅਸੀਂ ਮੋੜ ਦਾਂਗੇ। ਨਾਲ ਸਾਡੇ ਉਸਤਾਦ ਜੀ ਮਨੂ ਡੌਨ। ਆਓ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਮਨੂ ਡੌਨ ਦੇ ਨਾਲ। ਇੱਧਰ ਆ ਜਾਓ, ਇੱਧਰ ਆ ਜਾਓ।
ਮੈਂ ਕਹੀ ਜਾਂਦਾ ਹੌਲੀ ਹੌਲੀ, ਇਹ ਹੋਰ ਤੇਜ਼ ਭਰਾਵਾ।
ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਸਵਾਗਤ ਹੈ ਸਾਡੇ ਅੱਜ ਦੇ ਵਲੌਗ 'ਚ। ਅੱਜ ਹੈ ਜੀ 20 ਤਰੀਕ, 11ਵਾਂ ਮਹੀਨਾ 2025। ਤੇ ਸਾਡੇ ਮਨੂ ਉਸਤਾਦ ਜੀ ਸਾਡੇ ਨਾਲ ਨੇ, ਮੌਜੂਦ ਨੇ। ਅਸੀਂ ਹੁਣ ਗੁਰਦੁਆਰੇ ਸਮਾਨ ਛੱਡਣ ਆਏ ਆਂ ਵਾਪਸ ਬਿਸਤਰੇ। ਹਾਂਜੀ।
ਮਾੜੀ ਮੋਟੀ ਗੱਲ ਨਹੀਂ ਕਰਦੇ।
ਮਾੜੀ ਮੋਟੀ ਗੱਲ ਹੋਣਾ ਤਾਂ ਵੱਡੀ ਗੱਲ ਕਰਨਾ।
ਭੈਣ ਚੋ ਮੈਨੂੰ ਟੈਨਸ਼ਨ ਪੈ ਗਈ ਵਿੱਚ ਚੜ੍ਹਾਈ ਤੇ, ਮੈਂ ਕਹਿੰਦਾ ਹੌਲੀ।
ਕਿਤੇ ਉਹ ਨਾ ਸੱਟ ਪਿੱਟ ਖਾ ਲਾਂ ਕੋਈ। ਚਲੋ, ਸਮਾਨ ਅਸੀਂ ਮੋੜ ਦਈਏ, ਕਿਉਂ ਜੀ? ਫੇਰ ਅਸੀਂ ਜ਼ਿੰਮੇਵਾਰੀ ਤੋਂ ਵਿਹਲੇ ਹੋ ਜਾਵਾਂਗੇ। ਡਿਊਟੀ ਪੂਰੀ ਕਰਨੀ ਆ ਕਿ ਅੱਧ ਵਿਚਾਲੇ ਨਹੀਂ ਗਏ, ਛੱਡ ਕੇ ਜਾਣ ਵਾਲਿਆਂ ਚੋਂ ਨਹੀਂ ਹੈਗੇ ਕਿ ਅਸੀਂ। ਕਿਉਂ ਮਨੂ ਜੀ? ਚਲੋ, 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 ਲਾਹਣਾ ਸ਼ੁਰੂ ਕਰੋ। ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਮੈਂ ਤਾਂ ਵਲੌਗ ਬਣਾਉਣਾ।
ਕੱਲਾ ਬੰਦਾ ਹੈ। ਆ ਜਾ ਮੋਨੂ ਭਾ, ਤੂੰ ਹੀ ਆ ਜਾ।
ਮਨੂ, ਮਨੂ ਭਾ ਸਾਥ ਦੇਗਾ। ਇਹ ਵੀਰ ਆ ਸਾਡਾ, ਜ਼ਿੰਮੇਵਾਰੀਆਂ ਨਿਭਾਉਣ ਤੋਂ ਬਾਅਦ ਬਾਅਦ ਉਹ ਬੈਠੋ ਆਟੋ, ਬੈਠੋ ਯਾਰ, ਸਮਾਨ ਤੇ ਲਵਾ ਦਿਓ।
ਭੱਜ ਚੱਲੇ। ਆਟੋ ਤੇ ਬੱਚੇ।
5 ਮਿੰਟ ਸਮਾਨ ਤੇ ਲਵਾ ਦਿਓ ਯਾਰ, ਐ ਨਾ ਕਰਿਆ ਕਰੋ ਯਾਰ ਮਨੂ ਵੀਰ। ਤੁਹਾਡਾ ਸਾਨੂੰ ਇੰਨਾ ਹੌਸਲਾ ਯਾਰ, ਤੁਸੀਂ ਸਾਡਾ ਹੌਸਲਾ ਨਾ ਤੋੜਿਆ ਕਰੋ। ਲੈ ਜਾਓ, ਲੈ ਜਾਓ ਧੂ ਕੇ ਸਾਰਾ ਸਮਾਨ। ਮੈਂ ਵੀ ਲਿਆਉਣਾ ਤੁਹਾਡੇ ਮਗਰ ਮਗਰ। ਇਹ ਹੈ ਜੀ ਗੁਰਦੁਆਰਾ ਸਾਹਿਬ ਤੇ ਸਾਡੇ ਸਮਾਗਮ ਹੈ ਜੀ ਗੁਰਦੁਆਰਾ ਸਾਹਿਬ ਪਰਸੋਂ ਦਾ, ਸ਼ਨੀਵਾਰ। ਤੇ ਕੱਲ੍ਹ ਭਾਵੇਂ ਟੈਂਟ ਟੁੰਟ ਵਾਲੇ ਆ ਜਾਣ, ਸਾਰੀ ਤਿਆਰੀ ਸ਼ੁਰੂ ਹੋ ਜਾਊਗੀ ਤੇ ਕੱਲ੍ਹ ਦਾ ਵਲੋਗ ਬਣਾਵਾਂਗੇ, ਉਹ ਤਿੰਨ ਚਾਰ ਹਿੱਸਿਆਂ 'ਚ ਵਲੋਗ ਪਾਵਾਂਗੇ ਅਸੀਂ ਨਾ। ਜਿੱਦਾਂ ਜਾਗੋ ਵਾਲਾ ਦੋ ਪਾਰਟ ਦੇ ਵਿੱਚ ਪਾਇਆ, ਵੀ ਤਿੰਨ ਚਾਰ ਹਿੱਸਿਆਂ ਦੇ ਵਿੱਚ ਪਾਵਾਂਗੇ ਵਲੋਗ। ਸਮਾਗਮ ਵਾਲਾ ਬਹੁਤ ਵਧੀਆ ਸਮਾਗਮ ਹੁੰਦਾ ਸਾਡੇ ਇੱਥੇ, ਤੇ ਮੈਂ ਆਪਣੇ ਯੂਟਿਊਬ ਚੈਨਲ ਤੋਂ ਲਾਈਵ ਵੀ ਕਰੂੰਗਾ ਸਮਾਗਮ। ਕੀ ਹਾਲ ਹੈ ਜੀ, ਠੀਕ ਹੋ? ਆਏ। ਇਹ ਹੈ ਜੀ ਲੰਗਰ ਹਾਲ ਸਾਡੇ ਗੁਰਦੁਆਰਾ ਸਾਹਿਬ ਦਾ, ਉੱਪਰ ਮਹਾਰਾਜ ਪ੍ਰਕਾਸ਼ ਹੈ। ਨਾ ਨਾ, ਲਾ ਦੇ, ਡਬਲ ਸਟੈਂਡ ਤੇ ਲਾ ਦੇ, ਲਾ ਦੇ ਮਾੜਾ ਧੂ ਕੇ। ਲਾ ਦੇਗਾ ਕਿ ਲਾਵਾਂ ਮੈਂ?
ਸਟੈਂਡ ਲੱਗਦਾ, ਦੋ ਬੰਦੇ ਟਰਾਈ ਮਾਰ ਹਟੇ, ਆਹ ਲਾਤਾ ਤੀਜੇ ਨੇ। ਸਾਧਨ ਬੜਾ ਗੰਦਾ ਹੋਇਆ ਹੋਇਆ ਸੀ ਯਾਰ। ਆਏ ਮੇਰੀ ਜਾਨ, ਤੂੰ ਲਾ ਆਇਆ ਫਿਰ, ਹੈਂ? ਹੈਗਾ ਤੇਰੇ ਚ ਫਿਰ ਜ਼ੋਰ ਖਾਸਾ ਹੀ ਹੈ ਨਾ ਯਾਰ। ਐ ਹੁਸਨ ਕਿਉਂ ਲੁਕਾਈ ਜਾਂਦਾ? ਇੰਨਾ ਤਾਂ ਗਲੋ ਕਰਦਾ, ਹੁਸਨ ਹੀ ਲੁਕਾਈ ਜਾਂਦਾ ਤੂੰ ਯਾਰ, ਐ ਨਾ ਕਰਿਆ ਕਰ ਯਾਰ। ਹੈਂ? ਹੈਂ?
ਹੁਸਨ ਦਾ ਜਾਦੂ ਖਾਧਾ ਹੋਇਆ।
ਹੁਸਨ ਦਾ ਜਾਦੂ, ਲੋਕ ਵੀ ਮੰਗ ਰਹੇ ਨੇ ਹੁਸਨ ਦਾ ਜਾਦੂ। ਹੈਂ? ਭਾਰੀ ਡਿਮਾਂਡ ਤੇ। ਮੈਨੂੰ ਤੇਰਾ ਡਾਇਲਾਗ ਕੱਲ੍ਹ ਵਾਲਾ ਯਾਦ ਆ, ਕਿ ਜਿਹੜੇ ਤੂੰ ਥਾਣੇਦਾਰ ਦਾ ਸਾਨੂੰ ਮਿਲਾਉਣ ਲੈ ਕੇ ਗਿਆ ਨਾ। ਹਾਂ।
ਆਪਣਾ ਆਧਾਰ ਕਾਰਡ ਬੈਕ ਫਰੰਟ, ਦੋ ਨੰਬਰ।
ਹਾਂ।
ਤੇ ਆਪਣੀ ਇੱਕ ਸੈਲਫੀ ਭੇਜ ਦੇ।
ਕੀ ਭੇਜਾਂ? ਸੈਲਫੀ?
ਇੱਕ ਸੈਲਫੀ ਲੈ ਕੇ।
ਹਾਂ।
ਠੀਕ ਆ, ਇੱਕ ਆਧਾਰ ਕਾਰਡ ਦਾ ਬੈਕ ਤੇ ਫਰੰਟ, ਦੋ ਨੰਬਰ। ਨੰਬਰ ਤਾਂ ਚੱਲ ਮੈਂ ਇੱਕ ਆਪਣਾ ਭੇਜ ਦੇਣਾ, ਮੇਨ ਆਪਣਾ ਭੇਜ ਦੇ।
ਹੁਣੇ ਲੈ ਜੂ, ਹੁਣੇ?
ਹਾਂ, ਕਹਿੰਦਾ ਵੀਰੇ ਕੱਲ੍ਹ ਆ ਜਾਊਗਾ।
ਚੱਲ ਠੀਕ ਆ ਫਿਰ, ਡਨ ਫਿਰ। ਵਾਈਫਾਈ ਲਵਾਈਏ ਯਾਰ, ਲੱਗਿਆ ਹੋਇਆ ਸੀ, ਲਵਾਤਾ, ਮੈਂ ਕਿਹਾ ਹੁਣ ਦੁਬਾਰੇ ਲਵਾ ਲਈਏ। ਮਿੱਟੀ ਮੁੱਟੀ ਚੰਗੀ ਤਰ੍ਹਾਂ ਦੇਖ ਲਈਂ ਉਸਤਾਦ ਯਾਰ ਥੱਲੇ, ਹੈਂ। ਬੁਲਟ ਧਵਾਈਏ ਯਾਰ ਅੱਜ, ਮੈਂ ਤਾਂ ਬਹੁਤ ਚਿਰਾਂ ਬਾਅਦ ਮੈਂ ਲੱਗਿਆ ਇਹਨੂੰ ਧਵਾਉਣ। ਆਲਾ ਟੈਂਕੀ ਚੋਂ ਤੇਲ ਬਾਹਰ ਆਉਣ ਨੂੰ ਹੋ ਰਿਹਾ, ਇੰਨਾ ਕਿੰਨਾ ਕੁ ਤੇਲ ਪਵਾਤਾ ਇਹ ਚ? ਟੈਂਕੀ ਫੁੱਲ ਪਈ ਆ ਜਮਾਂ ਹੀ ਭੈਣ। ਹੈਂ? ਟੈਂਕੀ ਫੁੱਲ ਲੱਗਦੀ ਮੈਨੂੰ।
ਉਹ ਲੈ ਕੇ ਗਏ ਨਾ, ਲੈ ਗਏ ਨਾ,
ਉਹਨੇ ਪਵਾਤਾ ਹੋਣਾ ਫਿਰ। ਉਹਨੇ ਨਾ ਪਵਾਤਾ ਹੋਵੇ, ਟੈਂਕੀ ਫੁੱਲ ਆ। ਪਹੁੰਚ ਗਿਆ ਠੀਕ ਠਾਕ ਰਾਤ? ਉਹ ਫੋਨ ਆ ਗਿਆ ਸੀ। ਚੱਲ ਵਧੀਆ, ਵਧੀਆ। ਨਾ, ਸਵੇਰੇ ਗਏ ਨੇ ਅੱਧੇ। ਚੱਲ।
ਚੱਕ। ਦੇਖਦੇ ਆ ਤੇਰਾ ਜ਼ੋਰ। ਓ ਵੈਰੀ ਗੁੱਡ ਜਿਮ ਦਾ। ਓ ਵਾਹ, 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 ਦੇਖੋ, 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 ਇੱਧਰ ਸੁੱਟ ਲਈ ਆ। ਇੱਧਰ, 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 ਅੱਗੇ ਚੜ੍ਹਾ ਲਓ, ਅੱਗੇ, ਇੱਧਰ ਚੜ੍ਹਾ ਲਓ, ਇੱਧਰ ਗਿਰ ਜਾਣੀ ਆ। ਓ ਰੁਕ ਜਾ, ਬ੍ਰੇਕ ਲਾਓ, ਬ੍ਰੇਕ, ਹੈਂਡ ਬ੍ਰੇਕ ਲਾ ਦਿਓ, ਹੈਂਡ ਬ੍ਰੇਕ। ਸਾਜਨ।
ਉੱਪਰ ਚੜ੍ਹਾਓ ਗੱਡੀ ਮਾੜੀ, ਉੱਪਰ ਚੜ੍ਹਾਓ, ਉੱਪਰ ਚੜ੍ਹਾਓ।
ਮਾੜੀ ਉੱਤੇ ਚੜ੍ਹਾ ਦਿਓ, ਮਾੜੀ ਉੱਤੇ। ਇੱਧਰ, ਇੱਧਰ, ਇੱਧਰ ਟਾਇਰ ਕੱਟੋ, ਇੱਧਰ ਕੱਟੋ, ਇੱਧਰ ਕੱਟੋ। ਨਹੀਂ, ਨਹੀਂ, ਵਿੱਚ ਗਿਰ ਜਾਣੀ ਆ ਪਰੇ ਤਾਂ। ਹਾਂ, ਇੱਧਰ ਕੱਟੋ ਹੋਰ ਥੋੜ੍ਹਾ ਜਿਹਾ। ਹੋਰ, ਹਾਂ, ਹੋਰ। ਜਾਣ ਦਿਓ, ਜਾਣ ਦਿਓ। ਹਾਂ, ਆਉਣ ਦਿਓ, ਆਉਣ ਦਿਓ। ਬਸ, ਹੁਣ ਕੱਟੋ ਪਿੱਛੇ ਨੂੰ। ਕਰਤੀ ਵੀ ਕਰਤੀ, ਹੈਗਾ ਜ਼ੋਰ।
ਐਂ ਕੱਢਣਾ ਪੈਂਦਾ ਹੈਗਾ। ਮਸਲਾ ਅੜ ਜਾਂਦਾ ਕਦੇ ਕਦੇ ਨਾ। ਲਾਲਾ ਜੀ ਨੇ ਕਰ ਲਿਆ ਸੀ ਨੁਕਸਾਨ ਹੁਣੇ ਹੀ। ਗੱਡੀ ਸਿੱਟ ਲਈ, ਗੱਡੀ ਸਿੱਟ ਲਈ ਸਟੇਸ਼ਨ ਤੇ। ਹੈਂ? ਹਾਂ, ਅਗਲਾ ਵੀ ਸ਼ੁਕਰ ਆ ਪਿੱਛੋਂ ਨਿਕਲ ਗਈ ਟਾਈਮ ਨਾਲ। ਲੋ ਜੀ, ਇਹ ਆਪਣਾ ਘੋੜਾ, ਉਹ ਵੀ ਆਪਣਾ ਸਾਧਨ ਧੋਤੇ ਜਾ ਰਹੇ ਨੇ ਪੂਰੇ ਚੰਗੀ ਤਰ੍ਹਾਂ।
ਓ ਲੀਲੋ ਮਤ ਰੋ ਰੇ, ਏ ਲੀਲੋ ਮਤ ਰੋ ਰੇ। ਹੁਸਨ ਦੀ ਮਹਿਲਾ ਮਲਿਕਾ, ਹੁਸਨ ਦੀ ਮਲਿਕਾ,
ਤੇਰੇ ਸਾਲਾ ਭਾਜੀ ਪਈ, ਕੌਫੀ ਨਾਲ ਭਾਜੀ ਖਾ ਲੈਣੀ।
ਹੁਸਨ ਦੀ ਮਲਿਕਾ। ਤੂੰ ਆਇਆ ਹੀ ਨਹੀਂ ਘਰੇ, ਕੌਫੀ ਤੇਰੀ ਪਈ ਬਣੀ ਪਈ ਸੀ। ਸਾਲਿਆ ਸੱਤ ਸੱਤ ਰਸਗੁੱਲੇ ਖਾ ਗਿਆ ਮੈਂ, ਖਾ ਕੇ ਰਸਗੁੱਲੇ ਦੌੜ ਗਿਆ ਮੈਂ।
ਸਾਲਾ ਕੈਲਸਟ੍ਰੋਲ ਵੱਧਦਾ ਹੋਣਾ, ਪੱਕੀ ਗੱਲ ਆ।
ਹਾਂ ਬਾਈ ਜੀ, ਚਾਰ ਖਾਦੇ ਨੇ ਮੇਰੇ ਦੇਖਦੇ ਦੇਖਦੇ, ਚਾਰ।
ਜਿਹੜਾ ਤੂੰ ਐਡਾ
ਉਹ ਭਰਾਵਾ ਤਿੰਨ ਖਾਦੇ,
ਸੱਤ ਰਸਗੁੱਲੇ ਸੀਗੇ, ਚਾਰ ਖਾ ਗਿਆ, ਡੇਢ ਡੇਢ ਮੈਂ ਹਣੀ ਨੇ ਖਾਦਾ, ਇੱਕ ਤੂੰ ਖਾਦਾ।
ਤਿੰਨ ਸੀਗੇ।
ਚਾਰ ਇਹ ਖਾ ਗਿਆ, ਡੇਢ ਡੇਢ ਮੈਂ ਹਣੀ ਨੇ ਖਾਦਾ, ਇੱਕ ਇਹਨੇ ਖਾਦਾ। ਇੰਨਾ ਜ਼ੁਲਮ। ਇਹ ਵੀਰਾ ਵੀ ਬਹੁਤ ਖਾਂਦਾ ਭਰਾਵਾ, ਉਹ ਵੀ ਮਿੱਠੇ ਦੀ ਬਹੁਤ ਝਿੱਤੀ ਕੱਢਦਾ।
ਉਹ ਸਾਲਾ ਕਹਿੰਦਾ 12 ਪੀਸ ਆਇਆ, ਆਪਾਂ ਖਾ ਲੈਣੇ। ਮੈਂ ਕਿਹਾ 12 ਪੀਸ ਆਇਆ, ਪਾਗਲ ਹੋ ਗਿਆ। ਉਹ ਹਾਂ ਹਾਂ, ਆਪਾਂ ਖਾ ਲੈਣੇ ਹੁਣੇ।
ਆ ਵਾਹ ਵਾਹ ਲਿਆਂਦੇ ਆਪਾਂ, ਮਜ਼ਾਕ ਨਹੀਂ ਇੰਨਾ ਵੀ ਦੇਖੋ, ਕੱਖ ਨਹੀਂ ਛੱਡ ਕੇ ਗਏ ਬੰਦੇ,
ਸਹੀ ਗੱਲ ਆ। ਭੈਣ ਸਾਰਾ ਕੁਝ ਹੀ ਲੈ ਸਾਲਾ, ਸਾਰਾ ਕੁਝ ਹੀ ਲਿਆ।
ਸਾਰਾ ਕੋਈ ਹੂੰਝ ਲਿਆ। ਆਹ ਚੌਲ ਚਾਲ ਖਾਦੇ ਗਏ ਹੁਣੇ ਰਾਤ ਨੂੰ ਘਰੇ ਕਿ ਨਹੀਂ?
ਚੌਲ ਖਾਦੇ ਸਾਰੇ।
ਹਾਂ, ਸਬਜ਼ੀ ਵੀ ਹੋਣੀ ਆ, ਉਹ ਮਲਾਈ ਕੋਫਤਾ
ਉਹ ਖਰਾਬ, ਸਵੇਰੇ ਖਰਾਬ ਹੋ ਗਈ, ਰਾਤ ਰਾਤ ਖਾਧੀ, ਰਾਤ ਰਾਤ ਖਾਧੀ।
ਰਾਤ ਤਾਂ ਖਾਧੀ ਕਿ ਨਹੀਂ? ਰਾਤ ਵਾਲਾ ਕੰਮ ਚੱਲ ਗਿਆ ਨਹੀਂ, ਰਾਤ ਨੂੰ ਫਿਰ ਜ਼ੋਮੈਟੋ ਤੋਂ ਤੈਨੂੰ ਆਰਡਰ ਲਾਉਣਾ ਪੈਣਾ ਹੈਗਾ।
ਆ ਭੈਣ ਚੋ ਜਵਾਕਾਂ ਨੇ ਬਹੁਤ ਤੰਗ ਕੀਤਾ ਸਾਲੇ। ਰਾਤ 2 ਵਜੇ ਭਾਜੀ ਅਸੀਂ ਬਰਗਰ ਖਾਣਾ ਵਾ, ਬਰਗਰ ਖਾਣਾ ਤੇ ਖਾਓ, ਮੈਨੂੰ ਨਾ ਖਾਓ, ਮੈਨੂੰ ਸੌਣ ਦੋ ਭਰਾਵਾ।
ਆਪਣਾ ਮੰਗਾਓ ਤੇ ਖਾਓ।
ਆਪਣਾ ਮੰਗਾਓ ਖਾਓ, ਮੈਨੂੰ ਨਹੀਂ ਕੋਈ ਮਸਲਾ ਹੁੰਦਾ।
ਰਾਤ ਮੈਂ ਵੀ ਰੋਟੀ ਖਾਧੀ ਭਰਾ ਮੱਕੀ ਦੀ ਘਰੇ, ਭੁੱਖ ਲੱਗ ਗਈ 11 ਕੁ ਵਜੇ।
ਸਾਗ ਤਾਂ ਨਹੀਂ ਬਣਾਇਆ
ਨਹੀਂ, ਮੈਂ ਵੀ ਖਾਧੀ ਰਾਤ।
ਹੈਂ, ਸਾਗ ਨਹੀਂ ਬਣਾਇਆ ਹਜੇ, ਬਣਾਉਣਾ ਸਾਗ।
ਸਾਗ?
ਨਹੀਂ, ਮੈਂ ਵੀ 12 ਕੁ ਵਜੇ ਰੋਟੀ ਖਾਧੀ ਰਾਤ, ਸ਼ਗਨ ਸੁਗਣ ਗਿਣ ਗੁਣ ਕੇ ਸਾਰਾ ਕੁਝ, ਫੇਰ ਖਾਧੀ ਰੋਟੀ ਮੈਂ।
ਗੋਂਗਲੂ ਬਣਾਏ ਸੀ, ਗੋਂਗਲੂ ਖਾਣੇ ਆ ਦੱਸ। ਹਾਂ
ਫੇਰ ਮੈਨੂੰ ਭੁੱਖ ਲੱਗ ਗਈ, ਮੈਂ ਹੁਣ ਰੋਟੀ ਦੋ।
ਚਲੋ ਵਧੀਆ। ਨਹੀਂ, ਰੋਟੀ ਸੀਗੀ ਭੁੱਖ ਯਾਰ।
ਬੰਦੇ ਘੱਟ ਗਏ ਸੀ ਨਾ, ਬੰਦੇ ਨਹੀਂ ਇੰਨੇ ਸੀਗੇ ਅੰਦਰ।
ਸਾਲਾ ਬੰਦੇ ਵੱਧ ਗਏ ਸੀ, ਮਾਲ ਘਟ ਗਿਆ ਮਾਮਾ। ਥੋੜਾ ਥੋੜਾ ਸਮਾਨ ਉਹਨੇ ਫੇਰ ਮੰਗਾਇਆ ਬਾਅਦ ਚੋਂ। ਉਹ ਕਹਿੰਦਾ
ਪਤਾ ਕੀ ਆ,
ਯਾਰ ਪਹਿਲਾਂ ਲੱਗੀ ਨਹੀਂ ਜਾਂਦਾ ਸੀ ਜਿਵੇਂ ਬੰਦੇ।
ਚਾ ਪਹਿਲਾਂ ਪਹਿਲਾਂ ਕਹਿੰਦਾ ਬੰਦੇ ਘੱਟ ਸੀਗੇ ਭਾਜੀ। ਮੈਂ ਵੀ ਉਹੀ ਮੈਂ ਕਿਹਾ ਭਾਜੀ ਪਹਿਲਾਂ ਬੰਦੇ ਹੈ ਨਹੀਂ ਸੀ।
ਬੰਦੇ ਯਾਰ 3 ਕੁ ਵਜੇ ਤੋਂ ਬਾਅਦ ਬੰਦੇ ਵਧੇ ਆ।
ਕਹਿੰਦਾ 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 3 ਕੁ ਵਜੇ ਤੋਂ ਬਾਅਦ ਬੰਦੇ
ਜਦੋਂ ਆਪਾਂ ਵਿਆਹ ਕੇ ਆਏ ਆ ਨਾ, ਉਦੋਂ ਬੰਦੇ ਕੱਖ ਵੀ ਨਹੀਂ ਸੀਗੇ।
ਹਾਂ,
ਉਦੋਂ ਮਸਾਂ 200 ਕੇ ਬੰਦਾ ਸੀਗਾ। ਮੈਂ ਕਿਹਾ ਯਾਰ ਆਪਾਂ ਇੰਤਜ਼ਾਮ ਵੱਧ ਬੰਦਿਆਂ ਦਾ ਕਰ ਲਿਆ ਯਾਰ, ਮੈਨੂੰ ਸਮਾਨ ਘੱਟ।
ਬੰਦਾ 300 ਤੋਂ ਵੱਧ ਗਿਆ ਸੀ।
ਹਾਂ, ਉਹ ਨਾ ਪੈਲਸ ਹੀ ਬੜਾ ਯਾਰ, ਨਹੀਂ ਪਤਾ ਲੱਗਦਾ, ਇੰਨੇ ਬੰਦਿਆਂ ਦਾ ਐਸਟੀਮੇਟ ਨਹੀਂ ਆਉਂਦਾ।
ਕਿਉਂਕਿ ਉਹ ਯਾਰ ਤੂੰ ਲਾ ਲਾ,
ਅੱਧੇ ਕੁ ਅੰਦਰ ਬਹਿ ਗਏ, ਅੱਧੇ ਕੁ
ਅੱਧੇ ਕ ਬਾਹਰ ਬਹਿ ਗਏ।
ਅੱਧੇ ਕੁ ਅੰਦਰ ਬੈਠੇ, ਅੱਧੇ ਬਾਹਰ ਬੈਠੇ, ਬਾਹਰ ਬਾਹਰ ਵੀ ਭਰਿਆ ਹੋਇਆ ਸੀਗਾ ਖਿੰਡਵਾ ਜਿਹਾ, ਅੰਦਰ
ਖਿੜਮੇ ਜਿਹੇ 'ਚ ਪਤਾ ਨੀ ਲੱਗਦਾ। ਹਾਂ।
ਹਾਂ ਹਾਂ, ਚਲੋ ਵਧੀਆ ਨਿਬੜ ਗਿਆ।
ਵੀ ਖਿੰਡਵਾ ਜਿਹਾ ਭਰਿਆ ਹੋਇਆ ਸੀਗਾ। ਪ੍ਰੋਗਰਾਮ ਵਧੀਆ ਹੋ ਗਿਆ।
ਹਾਂ, ਭਾਵੇਂ ਮੈਂ ਐਨਜ਼ਾਈਟੀ ਚ ਫਿਕਰਾਂ ਲੁਕਿਆ। ਇਹ ਤੇ ਬੜੇ ਦਿਨਾਂ ਬਾਅਦ ਦਫ਼ਤਰ ਆਇਆ ਮੈਂ। ਗੱਡੀ ਕਰਾਤੀ ਲੋਡ, ਭੇਜਤੀ ਹਰਿਦੁਆਰ ਨੂੰ। ਹੁਣ ਚਲੀਏ ਘਰ, ਥਕਾਵਟ ਉਤਰੀ ਨਹੀਂ ਸਰੀਰ ਤੋਂ ਹਜੇ। ਹੁਣ ਜਾ ਕੇ ਸੋਈਏ, ਆਰਾਮ ਕਰੀਏ। ਤੇ ਸਮਾਗਮ ਦੀ ਤਿਆਰੀ ਸ਼ੁਰੂ ਹੋ ਗਈ ਆ, ਉੱਥੇ ਟੈਂਟ ਟੁੰਟ ਲੱਗੀ ਜਾਂਦਾ। ਜੇ ਹੋ ਸਕਿਆ ਤਾਂ ਆਪਾਂ ਉੱਥੇ ਜਾ ਕੇ ਵੀ ਤੁਹਾਨੂੰ ਆਪਣੇ ਮੁੰਡਿਆਂ ਨਾਲ ਮਿਲਾਉਂਦੇ ਆ, ਜਿਹੜੇ ਪੂਰਾ ਚੱਕੀ ਫਿਰਦੇ ਨੇ ਆਪਦੇ ਮੋਢਿਆਂ 'ਤੇ ਜ਼ਿੰਮੇਵਾਰੀ ਪੂਰੇ ਸਮਾਗਮ ਦੀ। ਤੇ ਚਲੋ ਠੀਕ ਹੈ ਜੀ, ਖੁਸ਼ ਰਹੋ, ਹੱਸਦੇ ਰਹੋ, ਆਬਾਦ ਰਹੋ ਤੇ ਸਾਰਿਆਂ ਨਾਲ ਪਿਆਰ ਨਾਲ ਰਿਹਾ ਕਰੋ, ਗੁੱਸਾ ਗਿਲਾ ਘੱਟ ਕਰਿਆ ਕਰੋ।
ਅੱਜ ਦੁਪਹਿਰੇ ਦਾ ਮਸਲਾ ਜਿਹਾ ਤਾਂ ਫਸ ਗਿਆ ਸੀ ਉਹ ਕਾਰ ਜੀ, ਮੈਂ ਤੁਹਾਨੂੰ ਪਾਊਂਗਾ ਕਲਿੱਪ। ਲਾਲਾ ਜੀ ਨੇ ਕਾਰ ਸਿੱਟ ਲਈ ਸਰਵਿਸ ਸਟੇਸ਼ਨ ਤੇ, ਮਸਾਂ ਕੱਢੀ ਜ਼ੋਰ ਜ਼ਾਰ ਲਾ ਕੇ। ਚਲੋ ਠੀਕ ਹੈ ਜੀ। ਲੰਘ ਜਾ ਭਰਾਵਾ। ਅਰੇ ਬੁਲਟ ਸਵਾਉਣ ਦਾ ਇਹ ਨਾ ਆਪਦੇ ਸਵਾਦ ਆਉਂਦਾ ਨਾ ਬੁਲਟ ਦਾ, ਹਨਾ? ਉਹਨਾਂ ਨੇ ਬੜਾ ਨੱਪਿਆ ਉਹਦੇ ਮਾਸੀ ਦੇ ਮੁੰਡਿਆਂ ਨੇ।
ਛੋਟੇ ਨੇ ਬੜਾ।
ਉਹਨਾਂ ਨੇ ਬੜੀ ਧੱਕ ਕੱਢੀ ਬੁਲਟ ਦੀ। ਮੈਂ ਤਾਂ ਉਹਨੇ ਨਾਲ ਵੇਖਣਾ ਝੂਟਾ ਝੂਟਾ ਕੱਢਿਆ ਨੇ ਪਹਿਲੇ ਦਿਨ ਹੀ।
ਹੈਂ?
ਜਦੋਂ ਆਪਾਂ ਰਾਤ ਖੜ੍ਹਾਇਆ ਉੱਥੇ ਬੁਲਟ।
ਹਾਂ।
ਕਹਿੰਦਾ ਮੈਂ ਹੂਟਾ ਲੈ ਲਾਂ, ਮੈਂ ਕਿਹਾ ਲੈ ਲੈ। ਫਿਰ ਮੈਂ ਉੱਥੇ ਖੜ੍ਹਾਤਾ, ਮੈਂ ਕਿਹਾ ਯਾਰ ਤੂੰ ਰੱਖ ਲੈ 3-4 ਦਿਨ, ਚਲਾ ਲੈਣਗੇ ਜਵਾਕ। ਇਹਦਾ ਨਾ ਆਪਦਾ ਹੀ ਸੁਭਾਅ ਆ ਨਾ, ਦੁੱਗ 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 ਦੁੱਗ। ਜਿਹੜੀ ਜੋਨੇ ਹੋਣ ਵਾਲੇ ਗਲੇ ਤੇ ਚੜ੍ਹਾਈ ਆ, ਕੱਲਾ ਗੇਅਰ ਪਾ ਕੇ ਛੱਡ ਦੇ, ਰੇਸ ਨਾ ਦੇ। ਇਹ ਚੜ੍ਹ ਜਾਂਦਾ ਆਪਣੇ ਆਪ ਹੀ। ਹਾਂ, ਇੰਜਣ ਵੱਡਾ ਵਾ। ਜਾਂਦਾ ਸ਼ੂਕ ਦਾ, ਟੈਂਟ ਲੱਗੀ ਜਾਂਦਾ ਆਪਣੇ।
ਲੱਗ ਗਿਆ ਜੀ।
ਹਾਂ ਹਾਂ, ਹੁਣ ਆਪਾਂ ਜਾਂਦੇ ਆਂ ਕੀਰਤਨ ਸਮਾਗਮ ਵੱਲ। ਮੁੰਡੇ ਤਿਆਰੀ ਖਿੱਚੀ ਜਾਂਦੇ ਨੇ, ਟੈਂਟ ਟੁੰਟ ਲੱਗੀ ਜਾਂਦਾ, ਬਾਂਸ ਬੂੰਸ ਜਿਹਾ ਗੱਡੀ ਜਾਂਦੇ ਨੇ। ਜਰਾ ਦੇਖ ਲੈਣੇ, ਚੱਕਰ ਮਾਰ ਆਉਂਦੇ ਇੱਕ ਆਪਾਂ ਉੱਥੇ। ਤੇ ਬਾਕੀ ਮੁੱਕਦੀ ਗੱਲ ਇਹ ਆ ਵੀ ਸਾਡੇ ਵੱਡੇ ਭਾਊ ਥੋੜ੍ਹੇ ਜਿਹੇ ਬਿਮਾਰ ਨੇ ਅੱਜ। ਅਸੀਂ ਹੁਣੇ ਦਵਾਈ ਲੈ ਕੇ ਆਏ ਆਂ ਡਾਕਟਰ ਤੋਂ, ਦਫ਼ਤਰ ਤੋਂ ਨਿਕਲ ਕੇ। ਹੋਰ ਭਾਈ ਜੀ, ਭਾਊ ਜੀ ਕੀ ਹਾਲ ਨੇ? ਕੀ ਚੱਕਰ ਪਾ ਲਿਆ? ਸਿਹਤਾਂ ਢਿੱਲੀਆਂ ਕਰ ਲਈਆਂ?
ਤਿੰਨ ਚਾਰ ਦਿਨ ਢਿੱਲੀਆਂ ਹੀ ਨੇ ਸਿਹਤਾਂ।
ਸਿਹਤਾਂ ਢਿੱਲੀਆਂ ਨੇ। ਪੰਜ ਰਤਨੀ ਪੀਣੀ ਸੀ ਫਿਰ।
ਠੀਕ।
ਠੀਕ ਹੋ ਕੇ ਪੀਵਾਂਗੇ ਪੰਜ ਰਤਨੀ। ਜਿਹੜੇ ਹਿਸਾਬ ਨਾਲ ਮੌਸਮ ਆ, ਬਣਦੀ ਸੀ ਵੈਸੇ ਤੁਹਾਡੀ ਅੱਜ। ਕੱਲ੍ਹ ਨੂੰ ਸਹੀ। ਸ਼ਨੀਵਾਰ, ਸ਼ਨੀਵਾਰ ਨੂੰ ਸਮਾਗਮ ਆ। ਸ਼ਨੀਵਾਰ ਨੂੰ ਸਮਾਗਮ। ਸੋਮ ਮੰਗਲਵਾਰ ਨੂੰ। ਚਲੋ। ਆਈ ਜਾਂਦਾ ਯਾਰਾਂ ਦਾ ਆਨੰਦ ਆਉਂਦਾ ਯਾਰ, ਆਨੰਦ ਲਿਆ ਕਰੋ ਜ਼ਿੰਦਗੀ ਦਾ ਸਾਰੇ ਜਾਣੇ, ਹਨਾ। ਪਤਾ ਨਹੀਂ ਸਾਲਾ ਕਿਹੜੀ ਘੜੀ ਮੌਤ ਆ ਜੇ। ਆਪਦੀ ਜ਼ਿੰਦਗੀ ਜੀਓ, ਆਨੰਦ ਲਓ। ਆਹ ਸਕੂਲ ਬਣੀ ਜਾਂਦਾ, ਮੈਨੂੰ ਲੱਗਦਾ ਇਹਨੂੰ ਸਾਲ ਹੀ ਵਾਹਵਾ ਹੋ ਗਏ ਆ। ਮੈਨੂੰ ਲੱਗਦਾ ਹੋ ਜੂ ਇੱਕ ਦੋਵਾਂ ਸਾਲਾਂ 'ਚ ਤਿਆਰ, ਬਿਲਡਿੰਗ ਤਾਂ ਬਣ ਕੇ ਤਿਆਰ ਹੋ ਗਈ ਆ। ਅੰਦਰੋਂ ਰਹਿ ਗਿਆ ਇੰਟੀਰੀਅਰ ਜਿਹਾ ਬਣਨਾ। ਪਰ ਮੇਰੇ ਪਿੱਛੇ ਵੱਲੋਂ ਟਿਊਸ਼ਨਾਂ ਨਹੀਂ ਲੈਣੀਆਂ ਨੀ, ਮੈਂ ਕਿਸੇ ਨੇ ਲਿਆਉਣਾ ਨਹੀਂ। ਆਏ ਕਿਟੂ ਡਾਨ, ਕੀਟੂ ਡਾਨ, ਕੀਟੂ ਡਾਨ, ਕੀ ਹਾਲ ਆ ਤੇਰੇ? ਕੀਟੂ ਡਾਨ, ਠੀਕ ਆ। ਸਕੂਲ ਗਿਆ ਸੀ ਅੱਜ ਪੁੱਤ ਓਏ?
ਗਿਆ ਸੀ।
ਕਿਉਂ ਤੂੰ ਨਾ ਜਾਵੇਂ ਤਾਂ ਕਿਹੜਾ ਫਰਕ ਪੈਂਦਾ ਕਿਸੇ ਨੂੰ?
ਛੁੱਟੀ ਸੀ ਅੱਜ ਦੀ।
ਕਾਹਦੀ ਛੁੱਟੀ ਸੀਗੀ?
ਟ੍ਰਿਪ ਸੀ ਸਕੂਲੇ।
ਹੈਂ?
ਟ੍ਰਿਪ ਸੀ ਸਕੂਲੇ।
ਕਿਹੜੇ ਸਕੂਲੇ ਪੜ੍ਹਦਾ ਤੂੰ?
BCM।
ਕਿਹੜੇ BCM ਚ?
ਉਹਨਾਂ ਤੋਂ ਪੁੱਛ ਲਓ ਕੌਣ ਤੁਹਾਡੇ ਨਾਲ ਖੜਾ ਹੈ।
ਪੜ੍ਹਦਾ ਤੂੰ ਆ? ਹੈਂ? ਕਿਹੜੇ ਸਕੂਲ ਪੜ੍ਹਦਾ?
BCM Senior.
ਕਿੱਥੇ ਆ ਸਕੂਲ ਇਹ? ਕਿੱਥੇ ਹੈ?
Focal point.
ਅੱਛਾ।
ਤੂੰ ਪੁੱਤ ਪੈਰ ਨਾ ਲਾਈ ਉਹਨੂੰ।
ਓ ਯਾਰ ਪੁੱਤ, ਪਤਾ ਸਲੈਂਸਰ ਗਰਮ ਹੈ ਤਾਂ ਤੇਰੇ ਲੱਗ ਜਾਣਾ, ਛਾਲਾ ਪੈ ਜਾਣਾ ਤੇਰੇ। ਸਾਡੇ ਸਮਾਗਮ ਦੇ ਮੁੱਖ ਪ੍ਰਬੰਧਕ।
ਬਸ।
ਆਏ। ਹਾਂ ਵੀ ਫਿਰ ਕਿਵੇਂ ਪ੍ਰੋਗਰਾਮ ਚੱਲ ਰਿਹਾ ਪੂਰਾ? ਦੇਖ ਰੇਖ ਹੋ ਰਹੀ ਹੈ ਪੂਰੀ? ਚਲੋ, ਸਿੰਦਰ ਭਾਜੀ ਵੀ ਆ ਗਏ ਨਾਲ ਬੰਦੇ ਐਡ। ਉਹ ਮਹਾਰਾਜ, ਇਹ ਸਾਡੇ ਆਰਕੀਟੈਕਟ ਭਾਈ ਨੇ, ਉਹਨਾਂ ਨੂੰ ਮਿਲੋ। ਕਿਵੇਂ ਹੋ, ਠੀਕ ਹੋ? ਤੁਹਾਡੀ ਸੇਵਾ ਲਾ ਦੇਣੀ ਆਪਾਂ ਇੱਥੇ ਕੋਈ ਨਾ ਕੋਈ।
ਹੋ ਗਿਆ ਸਾਰਾ ਵਧੀਆ ਉਧਰ?
ਬਹੁਤ ਵਧੀਆ ਨਿਬੜ ਗਿਆ ਭਾਜੀ। ਕਿਵੇਂ, ਵਧੀਆ ਸੀਗਾ ਪ੍ਰੋਗਰਾਮ?
ਹੈਂ?
ਠੀਕ ਸੀਗਾ ਪ੍ਰੋਗਰਾਮ?
ਉਹ ਭੈਣਾਂ ਦਾ ਪ੍ਰੋਗਰਾਮ ਵਧੀਆ ਨਹੀਂ ਕਹੀਦਾ ਹੁੰਦਾ।
ਠੀਕ ਸੀ ਲੱਗਿਆ ਪ੍ਰੋਗਰਾਮ? ਵਧੀਆ ਸੀਗਾ, ਬਸ ਠੀਕ ਹੈ।